30 ਦਸੰਬਰ ਦੇ ਪੰਜਾਬ ਬੰਦ ਤੋਂ ਬਾਅਦ ਜੋਗਿੰਦਰ ਸਿੰਘ ਉਗਰਾਹਾਂ ਦਾ ਵੱਡਾ ਬਿਆਨ ਆ ਰਿਹਾ ਹੈ, ਨਵਾਂ ਐਕਸ਼ਨ ਲੈਣ ਜਾ ਰਹੇ ਆ। ਆਹ ਉਹਨਾਂ ਦਾ ਬਿਆਨ ਸੁਣੋ ਪੂਰਾ।
ਜਿਹੜਾ ਪਿਛਲੇ ਦਿਨੀਂ ਸੰਯੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਦੋ ਪ੍ਰੋਗਰਾਮ ਤੈਅ ਹੋਏ ਆ। ਇੱਕ ਮੋਗੇ ਹੋਇਆ 9 ਤਰੀਕ ਦਾ, 9 ਜਨਵਰੀ ਦਾ। ਦੂਜਾ ਪ੍ਰੋਗਰਾਮ ਹੋਇਆ 4 ਜਨਵਰੀ ਦਾ ਟੋਹਾਣੇ ਹਰਿਆਣੇ ਦੇ ਵਿੱਚ। ਉਹ ਦੋ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ। ਤੀਜਾ ਜਿਹੜਾ ਪ੍ਰੋਗਰਾਮ ਹੈ ਸਾਡੀ ਜਥੇਬੰਦੀ ਵੱਲੋਂ ਅੱਜ ਜਿਹੜਾ ਬੰਦ ਹੋਇਆ, ਪੰਜਾਬ ਬੰਦ, ਉਹਦੇ ਵਿੱਚ ਅਸੀਂ ਬਲਾਕ ਪੱਧਰ ਤੇ ਅਰਥੀ ਫੂਕ ਮੁਜ਼ਾਹਰੇ ਕਰਨ ਦਾ ਫੈਸਲਾ ਹੋਇਆ, ਜਿਹੜੇ ਕਈ ਦਰਜਨਾਂ, ਯਾਨੀ ਜੇ ਕਹੀਏ ਵੀ 50 ਥਾਵਾਂ ਤੇ ਲਗਭਗ ਉਹ ਪੰਜਾਬ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਹੋਏ ਆ। ਜਿਹੜਾ 4 ਤਰੀਕ ਨੂੰ ਟੋਹਾਣੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ, ਉਹ ਇਹਨਾਂ ਮੰਗਾਂ ਤੇ ਵਿਸ਼ੇਸ਼ ਕਰਕੇ ਜਿਹੜਾ ਨਵਾਂ ਡਰਾਫਟ ਆਇਆ, ਯਾਨੀ ਖੇਤੀ ਕਾਨੂੰਨ ਜਿਹੜੇ ਪਹਿਲਾਂ 2021-20 ਚ ਆਪਾਂ ਅੰਦੋਲਨ ਲੜਿਆ, ਉਹਨਾਂ ਨੂੰ ਸਰਕਾਰ ਟੇਢੇ ਢੰਗ ਨਾਲ ਚੋਰ ਮੋਰੀ ਨੇ ਦੁਬਾਰਾ ਲਾਗੂ ਕਰਨੀ ਚਾਹੁੰਦੀ ਹੈ। ਉਹਦੇ ਵਿੱਚ ਇਨ ਉਹੀ ਗੱਲਾਂ ਨੇ ਜਿਹੜੀਆਂ ਕਾਲੇ ਕਾਲੇ ਕਾਨੂੰਨਾਂ 'ਚ, ਤਿੰਨੋਂ ਖੇਤੀ ਕਾਨੂੰਨਾਂ 'ਚ ਪਾਈਆਂ ਸੀ, ਉਹੀ ਲਗਭਗ ਨੇ। ਬਸ ਫਰਕ ਸਿਰਫ ਇੰਨਾ ਹੀ ਹੈ, ਇਹ ਸਟੇਟ ਸਰਕਾਰਾਂ ਨੂੰ ਕੇਂਦਰ ਨੇ ਚਿੱਠੀ ਡਰਾਫਟ ਭੇਜਿਆ ਵੀ ਤੁਸੀਂ ਇਹਦਾ ਪ੍ਰਪੋਜ਼ਲ ਭੇਜੋ, ਕਿਉਂਕਿ ਬੀਜੇਪੀ ਦਾ ਇਹ ਪਾਲਿਸੀ ਹੈ ਕਿ ਜਿਹੜੀਆਂ ਸਰਕਾਰਾਂ, ਉਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਟੇਟਾਂ ਦੇ ਵਿੱਚ, ਉੱਥੇ ਇਹ ਡਰਾਫਟ ਇੰਪਲੀਮੈਂਟ ਹੋ ਜਾਊਗਾ, ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਐਂਟੀ ਸਰਕਾਰ ਹੈ ਬੀਜੇਪੀ, ਉੱਥੇ ਉਹਨਾਂ ਦੀ ਚੂੜੀ ਟਾਈਟ ਕਰਕੇ ਦਬਾਅ ਪਾ ਕੇ ਉਹਨੂੰ ਲਾਗੂ ਕਰਾਉਣਗੇ। ਇਹਨਾਂ ਮੁੱਦਿਆਂ ਤੇ ਅਸੀਂ ਐਮਐਸਪੀ ਦੀਆਂ ਜਿਹੜੀਆਂ ਨਾਲ ਗਰੰਟੀ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ, ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਦੋ ਪ੍ਰੋਗਰਾਮ, ਇੱਕ ਹਰਿਆਣੇ 'ਚ ਇੱਕ ਪੰਜਾਬ 'ਚ, ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ ਤੇ ਕਰ ਰਹੇ ਹਾਂ। ਅਸੀਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ, ਬੀਬੀਆਂ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ, ਤਾਂ ਕਿ ਸਰਕਾਰ ਤੇ ਇਹਦਾ ਦਬਾਅ ਪਾਇਆ ਜਾ ਸਕੇ, ਤਾਂ ਕਿ ਇਹ ਮੋਰਚਾ ਜਿਹੜਾ ਨਵੇਂ ਡਰਾਫਟਾਂ ਵਾਲੀ ਨੀਤੀ ਲਾਗੂ ਕਰਨ ਦੀ ਹੈ, ਉਹਨੂੰ ਵਾਪਸ ਮੋੜਨ ਦੀ ਖਾਤਰ, ਸਮੂਹ ਜਨਤਾ ਦਾ ਸਹਿਯੋਗ ਲੈਣ ਦੀ ਖਾਤਰ ਲੋਕਾਂ 'ਚ ਆਪਣੀ ਗੱਲ ਲੈ ਕੇ ਜਾਈਏ।